विजन पंजाब 24 न्यूज़ गणतंत्र दिवस ਨੂੰ ਮੱਦੇਨਜ਼ਰ ਰੱਖਦੇ ਹੋਏ ਤਰਨਤਾਰਨ ਵਿੱਚ ਐਸਐਸਪੀ ਸੁਰਿੰਦਰ ਲਾਂਬਾ ਦੀ ਅਗਵਾਈ ਹੇਠ 플ੈਗ ਮਾਰਚ ਕਰਿਆ ਗਿਆ ਐਸਐਸਪੀ ਨੇ ਬੱਸਿਆ ਕਿ ਗੈਂਗਸਟਰ ਦੇਵਾਰ ਅਭਿਆਨ ਤਹਿਤ ਜ਼ਿਲ੍ਹੇ ਤਰਨਤਾਰਨ ਵਿੱਚ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ ਅੱਜ ਕੱਢਿਆ ਗਿਆ ਅੱਜ ਆਪਰੇਸ਼ਨ ਗੈਂਗਸਟਰਸ ਤੇ ਵਾਰ ਦਾ ਛਟਵਾਂ ਦਿਨ ਹੈਗਾ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਵੱਲੋਂ ਜਿਹੜਾ ਕੈਂਪੇਨ ਗੈਂਗਸਟਰਾਂ ਤੇ ਵਾਰ ਸਟਾਰਟ ਕੀਤਾ ਗਿਆ ਸੀਗਾ ਤੇ ਉਹਦੀ ਲੜੀ ਦੇ ਵਿੱਚ ਅੱਜ ਫਲੈਗ ਮਾਰਚੇਸ ਪੂਰੇ ਜ਼ਿਲ੍ਹੇ ਵਿੱਚ ਕੱਢੇ ਜਾ ਰਹੇ ਨੇ ਨਾਲ ਨਾਲ ਜਿਹੜਾ ਹੈਗਾ ਕਿਉਂਕਿ ਆਪਾਂ ਕੱਲ 26 ਜਨਵਰੀ ਗਣਤੰਤਰ ਦਿਵਸ ਸੈਲੀਬ੍ਰੇਟ ਕਰ ਰਹੇ ਹਾਂ ਤੇ ਉਹਨੂੰ ਧਿਆਨ ਚ ਰੱਖਦੇ ਹੋਏ ਵੀ ਸਿਕਿਉਰਿਟੀ ਅਲਰਟ ਹੈਗਾ ਪੂਰੇ ਸਟੇਟ 'ਚ ਹੈਗਾ ਉਸੀ ਦੇ ਮਦਨਸਰ ਤਰਨਤੰਪੀ ਹਾਈਲਾਈਟ ਤੇ ਹੈਗਾ ਤੇ ਉਸੇ ਦੇ ਮਦਨਸਰ ਰਾਜਪੁਰੇ ਡਿਸਟ੍ਰਿਕਟ ਵਿੱਚ ਫਲੈਗ ਮਾਰਚਸ ਸਬਡਿਵੀਜ਼ਨ ਡੀਐਸਪੀਜ਼ ਨਾਲ ਐਸਪੀਜ਼ ਦੀ ਨਿਗਰਾਨੀ ਹੇਠ ਪੂਰੀ ਪੁਲਿਸ ਫੋਰਸ ਜਿਹੜੀ ਹੈਗੀ ਥਾਣਿਆਂ ਦੀ ਉਹਨਾਂ ਨੂੰ ਲੈ ਕੇ ਫਲੈਗ ਮਾਰਚਸ ਕੱਢੇ ਜਾ ਰਹੇ ਨੇ ਨਾਲ-ਨਾਲ ਜਿਹੜਾ ਹੈਗਾ ਮਾਰਨਿੰਗ ਰੇਡਸ ਕੀਤੀਆਂ ਗਈਆਂ ਸੀਗੀਆਂ ਜਿਹੜੇ ਸਸਪੈਕਟ ਹਾਈਡ ਆਊਟਸ ਹੈਗੇ ਤੇ ਜਿਹੜੇ ਹੌਟਸਪੌਟ ਏਰੀਆਜ਼ ਹੈਗੇ ਜਾਂ ਜਿਹੜੇ ਟਾਰਗੇਟਡ ਰੇਡਸ ਹੈਗੇ ਉਹ ਕਿੱਥੇ ਗਏ ਸੀ ਕੱਲ ਈਵਨਿੰਗ ਲੇਟ ਨਾਈਟ ਤੱਕ ਟੈਨੈਂਟ ਵੈਰੀਫਿਕੇਸ਼ਨ ਤੋਂ ਬਾਅਦ ਹੋਟਲਸ ਤੇ ਸਰਾਈ ਦੀ ਵੈਰੀਫਿਕੇਸ਼ਨ ਕੀਤੀ ਗਈ ਸੀ ਚੈਕਿੰਗ ਕੀਤੀ ਗਈ ਸੀ ਅੱਜ ਵੀ ਜਿਹੜਾ ਹੈਗਾ ਲੇਟ ਨਾਈਟ ਤੱਕ ਹੋਟਲ ਸਰਾਵਾਂ ਤੇ ਚੈਕਿੰਗ ਕੀਤੀਆਂ ਜਾਣਗੀਆਂ ਤੇ ਉਸ ਦੇ ਨਾਲ ਨਾਲ ਜਿਹੜੇ ਹੈਗੇ ਸਸਪੈਕਟ ਵੈਰੀਫਾਈ ਅਸੀਂ ਨਾਲ ਨਾਲ ਕਰ ਰਹੇ ਹਾਂ ਜਿਹੜਾ ਕੌਨਫੀਡੈਂਸ ਬਿਲਡਿੰਗ ਮੇਜਰ ਵੱਲੋਂ ਫਲੈਗ ਮਾਰਕਸ پورے ਜ਼ਿਲ੍ਹੇ ਚ ਕੱਢੇ ਜਾ ਰਹੇ ਹੈਗੇ ਉਹਦਾ ਮਕਸਦ ਹੈਗਾ ਇੱਕ ਆਮ ਲੋਕਾਂ ਨੂੰ ਸੁਰੱਖਿਆ ਦੀ ਭਾਵਨਾ ਦਾ ਅਹਿਸਾਸ ਹੋਵੇ ਨਾਲ ਨਾਲ ਜਿਹੜਾ ਹੈਗਾ ਇੱਕ ਲੋਕਾਂ ਦੇ ਨਾਲ ਰابطਾ ਹੁੰਦਾ ਮਿਸਕ੍ਰੀਨਡ ਐਲੀਮੈਂਟ ਨੂੰ ਮੈਸੇਜ ਹੁੰਦਾ ਕਿ ਉਹ ਜੇਕਰ ਕੋਈ ਸ਼ਰਾਰਤ ਜੇ ਮਸਕਰੇਨ ਹਰਕਤ ਕਰਨ ਦੀ ਕੋਸ਼ਿਸ਼ ਕਰੇਗਾ ਉਹਦੇ ਖਿਲਾਫ ਕਾਨੂੰਨ ਕਾਨੂੰਨ ਅਨੁਸਾਰ ਸਖਤ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਏਗੀ ਪੁਲਿਸ ਮੁਸਫਤੇ ਦੇ ਨਾਲ ਤਨਾਤ ਹੈ ਪੂਰੇ ਜ਼ਿਲ੍ਹੇ ਵਿੱਚ ਤਰੰਤਾਂ ਜ਼ਿਲ੍ਹੇ ਵਿੱਚ 100 ਤੋਂ 1000 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਵਕ ਵਕ ਪੁਲਿਸ ਪਾਰਟੀਆਂ ਵਿੱਚ ਤਨਾਤ ਹੋਣਗੇ ਤੇ ਜਿਹਦੇ ਵਿੱਚ ਨਾਈਟ ਡੋਮੀਨੇਸ਼ਨ ਦੇ ਨਾਕੇ ਵੀ ਹੋਣਗੇ ਦੇ ਪੈਟਰੋਲਿੰਗ ਪਾਰਟੀਆਂ ਵੀ ਹੋਣਗੀਆਂ ਨਾਈਟ ਪੈਟਰੋਲਿੰਗ ਪਾਰਟੀਆਂ ਵੀ ਹੋਣਗੀਆਂ ਤਿੰਨ ਗੈਜਟੇਡ ਰੈਂਕ ਦੇ ਆਫਸਰਸ ਦੇ ਨਾਲ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਵਿੱਚ 40 ਤੋਂ ਜ਼ਿਆਦਾ ਸਾਡੇ ਨਾਕੇ ਲੱਗੇ ਹੋਣਗੇ ਈਵਨਿੰਗ ਨਾਕਾ ਬੰਦੀ ਵੀ ਹੋਵੇਗੀ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਉਹ ਸਾਡੇ ਚੱਲ ਰਹੀ ਹੈਗੀ ਤੇ ਪੂਰੀ ਸੁਰੱਖਿਆ ਵਿਵਸਥਾ ਜਿਹੜਾ ਹੈਗਾ 26 ਜਨਵਰੀ ਨੂੰ ਮੱਧਨ ਨਜ਼ਰ ਰੱਖਦੇ ਵੇ ਕੀਤੀ ਗਈ ਹੈ ਜੈ